ਅਸੀਂ ਬਣਾਉਣ ਲੱਗੇ ਹਾਂ ਭੇਂ ਦੇ ਕੋਫਤਿਆਂ ਦੀ ਸਬਜ਼ੀ, ਜੋ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣਦੀ ਹੈ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਤੇ ਬਹੁਤ ਹੀ ਸਵਾਦ ਨਾਲ ਖਾਂਦੇ ਨੇ ਬੱਚੇ ਵੀ, ਸਿਆਣੇ ਵੀ। ਬਹੁਤ ਵਧੀਆ, ਬਹੁਤ ਸਵਾਦ ਬਣਦੀ ਹੈ ਤੇ ਤੁਹਾਨੂੰ ਅਸੀਂ ਬਣਾ ਕੇ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਭੇਂ ਦੇ ਕੋਫਤੇ। ਇਹ ਅਸੀਂ ਅੱਧਾ ਕਿਲੋ ਭੇਂ ਲਏ ਨੇ ਤੇ ਇਹਨਾਂ ਨੂੰ ਗਰਮ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਸਵਾਰ ਲਿਆ, ਕਿਉਂਕਿ ਜਿਹੜੇ ਛੇਕ ਜਿਹੇ ਨੇ ਇਹਨਾਂ ਦੇ ਵਿੱਚੋਂ ਚੰਗੀ ਤਰ੍ਹਾਂ ਪਾਣੀ ਗਰਮ ਨਿਕਲ ਜੇ ਨਾ, ਤੇ ਜੋ ਵੀ ਚੀਜ਼ ਫਸੀ ਹੁੰਦੀ ਮਿੱਟੀ ਮੁੱਟੀ ਉਹ ਸਾਰੀ ਨਿਕਲ ਜਾਂਦੀ ਹੈ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲਾਂਗੇ, ਛਿੱਲ ਕੇ ਫਿਰ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਤੇ ਅੱਧਾ ਕਿਲੋ, ਇੱਕ ਕੌਲੀ ਅਸੀਂ ਵੇਸਣ ਦੀ ਲਈਏ ਤੇ ਵੇਸਣ ਪਾਵਾਂਗੇ। ਇਹਨਾਂ ਨੂੰ ਪਹਿਲਾਂ ਕੱਦੂਕਸ਼ ਕਰਾਂਗੇ, ਫਿਰ ਇਹਦੇ ਵਿੱਚ ਵੇਸਣ ਮਿਕਸ ਕਰਾਂਗੇ। ਹਾਂਜੀ, ਹੁਣ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਛਿੱਲ ਲੈਣਾ, ਮਤਲਬ ਇਹਦੀ ਛਿੱਲ ਨਾ ਜਿਹੜੀ ਸਖਤ ਜਿਹੀ ਹੁੰਦੀ ਹੈ, ਇਸ ਤਰ੍ਹਾਂ ਇਹਨੂੰ ਛਿੱਲ ਲੈਣਾ। ਛਿੱਲ ਕੇ ਫਿਰ ਇਹਨਾਂ ਨੂੰ ਕੱਦੂਕਸ਼ ਕਰਨਾ। ਪਹਿਲਾਂ ਇਹਨਾਂ ਨੂੰ ਐਨ ਛਿੱਲ ਲੈਣਾ ਵਧੀਆ ਤਰੀਕੇ ਨਾਲ। ਹਾਂਜੀ, ਆਪਾਂ ਇਹਨਾਂ ਨੂੰ ਛਿੱਲ ਲਿਆ ਤੇ ਹੁਣ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਕੱਦੂਕਸ਼ ਕਰਨ ਤੋਂ ਬਾਅਦ ਇਹਨਾਂ ਦੇ ਕੋਫਤੇ ਬਣਾਵਾਂਗੇ। ਤੇ ਕੋਫਤੇ ਜਿਹੜੀ ਭੇਂ ਦੇ ਨੇ, ਬਹੁਤ ਸਵਾਦ ਸਬਜ਼ੀ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਇਸ ਤਰ੍ਹਾਂ ਇਹਨਾਂ ਨੂੰ ਕੱਦੂਕਸ਼ ਕਰ ਲੈਣਾ। ਜੀ, ਭੇਂ ਨੂੰ ਆਪਾਂ ਕੱਦੂਕਸ਼ ਕਰ ਲਿਆ। ਹੁਣ ਇਹ ਵਾਲਾ ਬੋਲ ਲੈ ਲਿਆ, ਬੋਲ ਦੇ ਵਿੱਚ ਆਪਾਂ ਇਹਨੂੰ ਪਾਵਾਂਗੇ। ਇਹ ਅਸੀਂ ਅੱਧਾ ਕਿਲੋ ਲਿਆ ਸੀਗੇ ਭੇਂ, ਤੇ ਇਹਦੇ ਵਿੱਚ ਹੀ ਆਪਾਂ ਵੇਸਣ ਪਾ ਦੇਣਾ ਇਸੇ ਤਰ੍ਹਾਂ ਹੀ, ਤੇ ਵਿੱਚ ਹੀ ਲੂਣ ਮਿਰਚ ਪਾ ਦੇਣਾ ਲੋੜ ਅਨੁਸਾਰ, ਮਤਲਬ ਮਾੜੀ ਜਿਹੀ ਹਲਦੀ ਪਾ ਦੇਣੀ ਹੈ। ਇੱਕ ਚੁਟਕੀ ਆਪਾਂ ਪਾਵਾਂਗੇ ਹਿੰਗ ਦੀ, ਤੇ ਚਾਟ ਮਸਾਲਾ ਪਾਵਾਂਗੇ ਥੋੜਾ ਜਿਹਾ। ਇੰਨਾ ਕੁ ਚਾਟ ਮਸਾਲਾ ਪਾ ਦਾਂਗੇ। ਥੋੜੀ ਜਿਹੀ ਆਪਾਂ ਕਰਸ਼ ਕਰਕੇ ਜਵੈਣ ਪਾ ਦਾਂਗੇ ਹੱਥਾਂ ਵਿੱਚ ਮਲ ਕੇ, ਤੇ ਇਹਦੇ ਵਿੱਚ ਪਾ ਦੇਣਾ। ਤੇ ਹੁਣ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ।
ਜੇ ਪਾਣੀ ਪਾਉਣ ਦੀ ਲੋੜ ਪੈ ਜੇ, ਥੋੜਾ ਥੋੜਾ ਪਾਣੀ ਪਾ ਲੈਣਾ। ਹਾਂਜੀ, ਆਪਾਂ ਬੇਸਨ ਵਿੱਚ ਮਿਕਸ ਕਰ ਲਿਆ ਲੂਣ ਮਿਰਚ ਵਗੈਰਾ ਸਾਰਾ ਕੁਝ, ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਜਿਹੜੇ ਮਤਲਬ ਕੋਫਤੇ ਨੇ, ਛੋਟੇ ਛੋਟੇ ਇਸ ਤਰ੍ਹਾਂ ਬਣਾ ਲੈਣੇ ਆ। ਇਸ ਤਰ੍ਹਾਂ ਇੰਨੇ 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 ਪੀਸ ਬਣਾ ਕੇ ਆਪਾਂ ਇਹਨਾਂ ਨੂੰ ਰੱਖ ਲੈਣਾ ਤੇ ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਅੱਗੇ ਜਿਵੇਂ ਜਿਵੇਂ ਅਸੀਂ ਮਤਲਬ ਬਣਾਉਂਦੇ ਜਾਵਾਂਗੇ, ਤੁਹਾਨੂੰ ਨਾਲ ਨਾਲ ਦਿਖਾਉਂਦੇ ਜਾਵਾਂਗੇ। ਬਹੁਤ ਹੀ ਸਵਾਦ ਤੇ ਬਹੁਤ ਟੇਸਟੀ ਬਣਦੀ ਹੈ ਇਹਨਾਂ ਦੀ ਸਬਜ਼ੀ। ਇਸ ਤਰ੍ਹਾਂ ਆਪਾਂ ਨਾ ਹੀ ਇਹਨੂੰ ਜ਼ਿਆਦਾ ਪਤਲਾ ਕਰਨਾ, ਨਾ ਜ਼ਿਆਦਾ ਸੰਘਣਾ ਕਰਨਾ, ਮਤਲਬ ਇਸ ਤਰ੍ਹਾਂ ਦਾ ਰੱਖਣਾ ਇਹਨੂੰ ਤੇ ਬਸ ਇੰਨੇ ਸਾਈਜ਼ ਦੇ ਬਣਾਈ ਜਾਣੇ ਆ ਕੋਫਤੇ, ਇੰਨੇ ਕੁ ਸਾਈਜ਼ ਦੇ। ਹਾਂਜੀ, ਕੋਫਤੇ ਆਪਾਂ ਬਣਾ ਲਏ ਨੇ ਤੇ ਹੁਣ ਇੱਧਰ ਆਪਾਂ ਤੇਲ ਰੱਖ ਲਿਆ, ਤੇਲ ਵੀ ਗਰਮ ਹੋ ਚੁੱਕਾ ਹੈ ਤੇ ਹੁਣ ਆਪਾਂ ਮਤਲਬ ਤੇਲ ਦੇ ਵਿੱਚ ਪਾਵਾਂਗੇ ਕੋਫਤਿਆਂ ਨੂੰ ਫਰਾਈ ਕਰਨ ਵਾਸਤੇ। ਇਸ ਤਰ੍ਹਾਂ ਇੱਕ ਇੱਕ ਕਰਕੇ ਵਿੱਚ ਪਾ ਦੇਣਾ ਤੇ ਜਿਹੜੀ ਅੱਗ ਮੀਡੀਅਮ ਰੱਖਣੀ ਹੈ, ਜ਼ਿਆਦਾ ਤੇਜ਼ ਤੇ ਨਹੀਂ ਪਕਾਉਣੇ ਹੈਗੇ, ਨਹੀਂ ਤੇ ਸੜ ਜਾਣਗੇ ਇੱਕਦਮ। ਇੱਦਾਂ ਹੁਣ ਇਹਨਾਂ ਨੂੰ ਪਕਾਵਾਂਗੇ ਦੋ ਤਿੰਨ ਮਿੰਟ। ਬਰਾਊਨ ਹੋਣ ਲੱਗ ਗਏ ਨੇ, ਹੁਣ ਆਪਾਂ ਇਹਨਾਂ ਨੂੰ ਥੱਲਾਂਗੇ। ਹਾਂਜੀ, ਕੋਫਤਿਆਂ ਦਾ ਆਪਣਾ ਇੱਕ ਪੂਰ ਬਣ ਕੇ ਤਿਆਰ ਹੋ ਗਿਆ ਤੇ ਹੁਣ ਇਹਨਾਂ ਨੂੰ ਤੇਲ ਦੇ ਵਿੱਚੋਂ ਹੌਲੀ ਹੌਲੀ ਕੱਢਾਂਗੇ। ਇਸ ਤਰ੍ਹਾਂ ਤੇਲ ਨੂੰ ਨਿਚੋੜ ਲੈਣਾ। ਬਹੁਤ ਹੀ ਸੋਹਣੇ ਬਣੇ ਨੇ ਕੋਫਤੇ, ਬਹੁਤ ਕੁਰਕੁਰੇ ਤੇ ਬਹੁਤ ਵਧੀਆ ਬਣੇ ਨੇ। ਹੁਣ ਜਿਹੜਾ ਬਾਕੀ ਆਪਣਾ ਇੱਕ ਪੂਰ ਰਹਿ ਗਿਆ, ਹੁਣ ਉਹ ਪਕਾਵਾਂਗੇ। ਹਾਂਜੀ, ਹੁਣ ਆਪਾਂ ਜਿਹੜੇ ਰਹਿ ਗਏ ਨੇ ਬਾਕੀ ਦੇ, ਹੁਣ ਇਹਨਾਂ ਨੂੰ ਪਕਾਵਾਂਗੇ।
ਲਓ ਜੀ, ਤੇ ਬਣ ਕੇ ਆਪਣੇ ਤਿਆਰ ਹੋ ਗਿਆ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਦੋ ਕੜਛੀਆਂ ਤੇਲ ਦੀਆਂ ਪਾਵਾਂਗੇ ਮਸਾਲਾ ਬਣਾਉਣ ਲਈ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਜੀ, ਹੁਣ ਆਪਾਂ ਇੱਕ ਚਮਚ ਜੀਰੇ ਦਾ ਪਾਵਾਂਗੇ ਤੇ ਨਾਲ ਹੀ ਦੋ ਹਰੀਆਂ ਇਲਾਇਚੀਆਂ ਪਾ ਦਾਂਗੇ। ਤੇ ਹੁਣ ਅਸੀਂ ਥੋੜਾ ਜਿਹਾ ਜੀਰੇ ਨੂੰ ਪਕਾ ਕੇ ਫਿਰ ਆਪਾਂ ਪਿਆਜ਼ ਐਡ ਕਰਦੇ ਹਾਂ। ਹੁਣ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਥੋੜਾ ਜਿਹਾ ਪਕਾ ਕੇ ਫਿਰ ਆਪਾਂ ਲਸਣ ਤੇ ਅਦਰਕ ਪਾ ਦਾਂਗੇ। ਹਾਂਜੀ, ਹੁਣ ਅਸੀਂ ਅਦਰਕ ਤੇ ਲਸਣ ਵੀ ਵਿੱਚ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਨਮਕ ਪਾਵਾਂਗੇ ਟੇਸਟ ਟੇਸਟ ਦੇ ਮੁਤਾਬਕ। ਲਾਲ ਮਿਰਚ ਪਾਵਾਂਗੇ ਆਪਾਂ ਅੱਧਾ ਕੁ ਚਮਚ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਉਣੀ ਹੈ। ਹਲਦੀ ਪਾਵਾਂਗੇ ਇੱਕ ਚਮਚ, ਧਨੀਆ ਪਾਊਡਰ ਅੱਧਾ ਕੁ ਚਮਚ। ਹੁਣ ਅਸੀਂ ਇਹਨਾਂ ਨੂੰ ਮਿਕਸ ਕਰਾਂਗੇ। ਹਾਂਜੀ, ਟਮਾਟਰਾਂ ਦੀ ਜਗ੍ਹਾ ਤੇ ਅਸੀਂ ਸੌਸ ਪਾਵਾਂਗੇ। ਅਸੀਂ ਬਣਾ ਕੇ ਰੱਖੀ ਹੋਈ ਸੀ ਟਮਾਟਰਾਂ ਦੀ, ਤੇ ਆਪਾਂ ਇਹ ਐਡ ਕਰਾਂਗੇ ਟਮਾਟਰਾਂ ਦੀ ਜਗ੍ਹਾ ਤੇ। ਤੇ ਹੁਣ ਆਪਾਂ ਹਰੀਆਂ ਮਿਰਚਾਂ ਵੀ ਵਿੱਚ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਗਰਮ ਮਸਾਲਾ ਪਾ ਦਾਂਗੇ। ਇੱਕ ਚਮਚ ਗਰਮ ਮਸਾਲੇ ਦਾ ਪਾ ਦਾਂਗੇ।
ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ ਮਸਾਲਾ ਪਕਾਉਣ ਲਈ ਨਾ, ਥੋੜਾ ਜਿਹਾ ਪਾਣੀ ਐਡ ਕਰਾਂਗੇ। ਹਾਂਜੀ, ਮਸਾਲਾ ਪੱਕ ਕੇ ਤਿਆਰ ਹੋ ਗਿਆ, ਤੇਲ ਛੱਡ ਗਿਆ ਮਸਾਲਾ। ਤੇ ਹੁਣ ਆਪਾਂ ਗਰੇਵੀ ਵਾਸਤੇ ਥੋੜਾ ਜਿਹਾ ਪਾਣੀ ਹੋਰ ਪਾ ਦਾਂਗੇ ਇਹਦੇ ਵਿੱਚ ਤੇ ਥੋੜੀ ਜਿਹੀ ਗਰੇਵੀ ਹੋਰ ਬਣ ਜਾਏਗੀ, ਫਿਰ ਇਹਦੇ ਵਿੱਚ ਕੋਫਤੇ ਐਡ ਕਰਾਂਗੇ। ਥੋੜਾ ਜਿਹਾ ਆਪਾਂ ਪਾਣੀ ਪਾ ਦਿੰਦੇ ਜਿੰਨਾ ਮਤਲਬ ਆਪਾਂ ਗਰੇਵੀ ਬਣਾਉਣੀ ਹੈ ਕੋਫਤਿਆਂ ਵਾਸਤੇ। ਤੇ ਇਹਨੂੰ ਥੋੜਾ ਜਿਹਾ ਹੁਣ ਪਕਾਵਾਂਗੇ ਆਪਾਂ ਪੰਜ ਸੱਤ ਮਿੰਟ ਤੇ ਫਿਰ ਇਹਦੇ ਵਿੱਚ ਕੋਫਤੇ ਐਡ ਕਰਾਂਗੇ। ਹਾਂਜੀ, ਤਰੀ ਆਪਣੀ ਤਿਆਰ ਹੋ ਗਈ ਆ, ਹੁਣ ਆਪਾਂ ਵਿੱਚ ਕੋਫਤੇ ਐਡ ਕਰਾਂਗੇ। ਜਿਹੜੀਆਂ ਜਿਹੜੀਆਂ ਭੈਣਾਂ ਨੇ ਸਬਜ਼ੀ ਬਣਾ ਕੇ ਖਾਧੀ ਹੈ, ਮੈਨੂੰ ਕਮੈਂਟਸ ਕਰਕੇ ਦੱਸਿਓ। ਜਿਹੜੀਆਂ ਭੈਣਾਂ ਨੇ ਨਹੀਂ ਖਾ ਬਣਾਈ, ਉਹ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈ। ਤੇ ਹੁਣ ਇਹਦੇ ਵਿੱਚ ਥੋੜੀ ਜਿਹੀ ਆਪਾਂ ਕਰੀਮ ਐਡ ਕਰਾਂਗੇ ਤੇ ਦੋ ਤਿੰਨ ਮਿੰਟ ਇਹਨੂੰ ਪਕਾਵਾਂਗੇ। ਹੁਣ ਇਹਨੂੰ ਦੋ ਤਿੰਨ ਮਿੰਟ ਨਾ ਆਪਾਂ ਪਕਾਵਾਂਗੇ, ਜਿਹੜਾ ਕਿ ਮਸਾਲਾ ਇਹਦੇ ਵਿੱਚ ਰਚ ਜਾਵੇ ਪੂਰਾ ਕੋਫਤਿਆਂ ਦੇ ਵਿੱਚ। ਹਾਂਜੀ, ਸਬਜ਼ੀ ਬਣ ਕੇ ਆਪਣੀ ਬਹੁਤ ਵਧੀਆ ਤਿਆਰ ਹੋ ਰਹੀ। ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ ਤੇ ਬਹੁਤ ਹੀ ਵਧੀਆ ਬਣ ਰਹੀ ਹੈ ਸਬਜ਼ੀ ਆਪਣੀ, ਬਹੁਤ ਹੀ ਟੇਸਟੀ। ਤੁਸੀਂ ਵੀ ਬਣਾਓ, ਟਰਾਈ ਕਰੋ, ਕਮੈਂਟਸ ਕਰਕੇ ਦੱਸਿਓ ਮੈਨੂੰ ਜਿਹੜੀ ਰੈਸਪੀ ਹੈ ਮੇਰੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਬਸ ਇੱਕ ਅੱਧਾ ਮਿੰਟ ਹਜੇ ਹੋਰ ਪਕਾਵਾਂਗੇ। ਹਾਂਜੀ, ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਸਰਵ ਕਰਨ ਲਈ ਇਹਦੇ ਵਿੱਚ ਡੋਂਗੇ ਵਿੱਚ ਕੱਢਾਂਗੇ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੀ ਹੈ ਸਬਜ਼ੀ। ਹਾਂਜੀ, ਭੇਂ ਤੇ ਕੋਫਤਿਆਂ ਦੀ ਸਬਜ਼ੀ ਬਣ ਕੇ ਸਾਡੀ ਬਿਲਕੁਲ ਤਿਆਰ ਹੈ ਤੇ ਉੱਪਰ ਅਸੀਂ ਮਲਾਈ ਪਾਤੀ। ਤੇ ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਰੈਸਪੀ ਕਿਵੇਂ ਦੀ ਲੱਗੀ ਹੈ ਮਤਲਬ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਜਿਹੜੇ ਜਿਹੜੇ ਭੈਣ ਭਰਾ ਸਾਡੀ ਵੀਡੀਓ ਵੇਖਦੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਹੈ। Thank you for watching.